ਨੇ ਇਹਦੇ ਵੀ ਪਾਣੀ ਦੇ ਵਿੱਚ ਵੀ ਐਂ ਟੱਪ ਜੂਗਾ ਯਾਰ।
ਓਏ ਟੱਪ ਜੂ ਆਪੇ, ਘੱਟ ਹੋ ਜੂ ਰੌਣੀ ਯਾਰ, ਘੱਟ ਹੋ ਜੂ।
ਐਂ ਕਿਵੇਂ ਟੱਪ ਜੂਗਾ ਯਾਰ? ਖਾਲ ਨਹੀਂ ਘੜਨਾ ਦਾ ਕੀ, ਰੋਲਣਾ ਦਾ ਕੀ, ਸਿੱਧਾ ਖਾਲ ਘੜਿਆ ਵੀ ਐ ਨਹੀਂ ਯਾਰ।
ਲਾਉਣਾ ਲਾਉਣਾ ਲਾ ਯਾਰ ਪਾਣੀ, ਮੈਂ ਤਾਂ ਚੱਲਿਆ ਯਾਰ, ਚੱਲੇ ਲਾਉਣਾ ਲਾ।
ਕੀ ਲਾ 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 ਯਾਰ, ਕੱਲਾ ਜਾਣਾ ਆਕੜੇ ਨਹੀਂ ਲੋਟ। ਆ ਕਿਹਦਾ ਆ ਗਿਆ ਯਾਰ? ਹੈਲੋ,
ਕੀ ਹਾਲ ਆ ਮਨਜੀਤ?
ਠੀਕ ਆ ਬਾਈ ਜੀਵਨ, ਕੀ ਹਾਲ ਆ?
ਵਧੀਆ ਵਧੀਆ, ਕੀ ਬਣਦਾ?
ਉਹ ਅਸੀਂ ਤਾਂ ਜਰਾ ਖਾਲ ਜਸ ਮਾਰੀ ਜਾਂਦੇ ਸੀ ਦੋਨੇ ਭਰਾ, ਪਾਣੀ ਦੀ ਵਾਰੀ ਆ ਹੱਥ ਨੇ।
ਅੱਛਾ। ਓਏ ਆਹੋ ਆ ਯੂਨੀਅਨ ਵਾਲਿਆਂ ਦਾ ਫੋਨ ਆਇਆ ਸੀ, ਐਮਰਜੈਂਸੀ ਮੀਟਿੰਗ ਰੱਖ ਲਈ ਉਹਨਾਂ ਨੇ ਯਾਰ।
ਅੱਛਾ ਯਾਰ, ਫਿਰ ਯਾਰ ਸਾਡੀ ਤਾਂ ਹੱਥ ਨੇ ਪਾਣੀ ਦੀ ਵਾਰੀ ਆ ਯਾਰ,
ਹਾਂ। ਓਏ ਉਦੋਂ ਨੂੰ ਆਪਾਂ ਆ ਜਾਂਗੇ। ਉਹ ਕਹਿੰਦੇ ਵੀ ਯਾਰ ਆਗੂ ਆਗੂ ਤਾਂ ਜ਼ਰੂਰੀ ਹੋ, ਪ੍ਰਧਾਨ ਤਾਂ ਕਹਿੰਦਾ ਜ਼ਰੂਰੀ ਚਾਹੀਦਾ।
ਸਾਡੀ ਵੀ ਯਾਰ ਹੱਥ ਨੇ ਪਾਣੀ ਦੀ ਵਾਰੀ ਸੀਗੀ ਯਾਰ।
ਉਦੋਂ ਤਾਂ ਆ ਜਾਂਗੇ, ਕੋਈ ਗੱਲ ਨਹੀਂ ਹੈਗਾ, ਤੁਹਾਡੇ ਵਾਲਾ ਘੱਟ ਲੂ ਖਾਲ।
ਓਏ ਕੱਲਾ ਜਾਣਾ ਕਿਤੇ ਰਹਿ ਨਾ ਜਾਵੇ, ਇੱਕ ਅਣਜਾਣ ਜਾ ਬੰਦਾ।
ਕੁਛ ਨਹੀਂ ਹੁੰਦਾ, ਆ ਜਾਂਗੇ ਆਪਾਂ, 2 ਘੰਟੇ ਦਾ ਕੰਮ ਹੀ ਆ, ਮੁੜ ਆਵਾਂਗੇ।
ਚੱਲ ਫਿਰ ਵਗ ਚੱਲਦੇ ਆ, ਚੱਲ ਜਾਣਾ।
ਹਾਂ, ਆ ਜਾ ਫਿਰ ਹੁਣੀ, ਹਿੰਮਤ ਰਹਿ ਜਾਏਗਾ।
ਚੱਲ ਕੋਈ ਨਹੀਂ, ਆ ਜਾਨਾ। ਚੱਲ ਕੋਈ ਨਹੀਂ, ਆ ਜਾਨਾ ਬਾਈ ਫਿਰ, ਕੋਈ ਨਹੀਂ, ਕੋਈ ਨੀ।
ਠੀਕ ਆ, ਮੈਂ ਤਾਂ ਤਿਆਰ ਹੀ ਆ, ਆ ਜਾ। ਠੀਕ।
ਕਿਹਦਾ ਫੋਨ ਸੀ?
ਐਂ ਕਰੀ ਓਏ, ਖਾਲ ਘੜਦਾ ਤੂੰ ਯਾਰ, ਤੇ ਮੈਂ ਇਹ ਤਾਂ ਯੂਨੀਅਨ ਦਾ ਫੋਨ ਸੀਗਾ ਤੇ ਉੱਥੇ ਜਾਣਾ, ਮੀਟਿੰਗ ਤੇ ਜਾਣਾ ਯਾਰ ਇਸ ਨਾਲ।
ਹਾਂ। ਅੱਛਾ, ਕੀ ਆਦਾ ਸੀ? ਮੀਟਿੰਗ ਤਾਂ ਖਾਲ ਤਾਂ ਕਢਾਇਆ ਯਾਰ, ਮੈਂ ਇੱਥੇ ਨਹੀਂ ਇਕੱਲੇ ਤੇ ਕੋਲ ਕਢਾਏ ਨਾ, ਆਪਣੀ ਆਪਣੀ ਵਾਰੀ ਹੈ ਯਾਰ।
ਘਰ ਆਥਣ ਨੂੰ ਤਾਂ ਫਿਰ ਬਹੁਤ ਚਿਰ ਪਿਆ, 12 ਵੱਜ ਗਏ, ਆਥਣੇ ਵਾਰੀ 8 ਵਜੇ।
ਉਹਨੂੰ ਫੋਨ ਕਰਕੇ ਕਹਿ ਦਿੰਦਾ ਯਾਰ ਵੀ ਤੁਸੀਂ ਸਾਰ ਲਓ ਯਾਰ।
ਫਿਰ ਹੁਣ ਸਰਦਾ ਨਹੀਂ ਯਾਰ, ਰੋਜ਼ ਮੂੰਹ ਮੱਥੇ ਲੱਗਦੇ ਆ ਯਾਰ, ਕਦੇ ਯੂਨੀਅਨ ਤੱਕ ਕੰਮ ਪੈ ਜਾਂਦਾ ਯਾਰ।
ਅੱਛਾ ਯਾਰ, ਜਾਣਾ ਨੀ ਸਰਦਾ ਨੀ ਫਿਰ?
ਹਾਂ, ਸਰਦਾ ਨਹੀਂ ਹੈਗਾ ਯਾਰ, ਕੁਛ ਨਹੀਂ ਹੁੰਦਾ, ਕੱਢਦਾ ਕੱਢਦਾ ਤੂੰ।
ਚੱਲ ਯਾਰ ਵਗ ਜਾ ਯਾਰ, ਆ ਜੀ ਫਿਰ ਛੇਤੀ।
ਕੋਈ ਨਹੀਂ, ਕੋਈ ਨਹੀਂ, ਛੇਤੀ ਆ ਜਾਊਂਗਾ ਮੈਂ।
ਖਾਲ ਤਾਂ ਬਾਹਲਾ ਪਿਆ ਯਾਰ, ਉਹ ਵੀ ਵਗ ਗਿਆ, ਮੈਨੂੰ ਤਾਂ ਨੀ ਕਢਿਆ ਜਾਂਦਾ। ਚੱਲ ਲੱਗੇ ਰਹਿਣੇ ਆ ਭਰਾਵਾ। ਆ ਵੀ ਤਾਂ ਆ ਗਿਆ ਫੋਨ। ਹੈਲੋ, ਹਾਂਜੀ, ਖੇਤ ਸੀ।
ਹੈਲੋ। ਮੈਂ ਪਾਰਲਰ ਜਾਣਾ ਸੀ ਨਿਕਲੀ।
ਪਾਲਰਾ ਖਾਲ ਤਾਂ ਕਰਦਾ, ਅੱਗੇ ਨਿੱਕਾ ਉੱਡ ਗਿਆ।
ਹਾਂ, ਕੱਲ ਨੂੰ ਕੱਢ ਦਿਓ, ਮੈਨੂੰ ਨੀ ਪਤਾ, ਮੈਂ ਤਾਂ ਜਾਣਾ।
ਚੱਲ ਆ ਗਿਆ ਫਿਰ, ਜਾਣੀ ਪਊ ਤੇਰੇ ਅੱਖੇ। ਚੱਲ ਆ ਗਿਆ, ਆ ਗਿਆ, ਆ ਗਿਆ। ਜਾਣੀ ਪਊ ਹੁਣ ਮੈਡਮ ਦੇ ਅੱਖੇ। ਚੱਲ ਯਾਰ, ਪਾਣੀ ਆਪੇ ਟੱਪਦਾ ਰਹੂਗਾ।
ਓਏ ਆਹ ਖਾਲ ਓਏ, ਖਾਲ ਮੈਂ ਤੈਨੂੰ ਆਖਿਆ ਸੀ ਤੂੰ ਖਾਲ ਘੜਦੀ, ਤੂੰ ਘੜਨਾ ਖਾ
ਖਾਲ ਕਿਵੇਂ? ਖਾਲ ਤੂੰ ਉੱਡ ਗਿਆ, ਮੈਂ ਉੱਡ ਗਿਆ ਯਾਰ।
ਮੈਂ ਉੱਡ ਗਿਆ, ਮੈਂ ਤਾਂ ਕੰਮ ਗਿਆ ਸੀ ਯਾਰ। ਮੈਨੂੰ ਤਾਂ ਕਿਸਾਨ ਉਹ ਬਿਊਟੀ ਪਾਰਲਰ ਵਾਲਿਆਂ ਨੇ ਰੋਟੀ ਦੇਣੀ ਆ ਯਾਰ ਆਪਾਂ ਨੂੰ, ਰੋਟੀ ਤਾਂ ਖੇਤ ਨੇ ਦੇਣੀ ਆ, ਕਣਕ ਨੇ ਰੋਟੀ ਦੇਣੀ ਆ, ਚਾਰ ਮਣ ਦਾਣੇ ਹੋ ਜਾਣਗੇ।
ਮੈਂ ਤੇਰੀ ਭਾਬੀ ਨੂੰ ਬਿਊਟੀ ਪਾਰਲਰ ਲੈ ਗਿਆ ਤੇ ਉਹ ਵਿਆਹ ਜਾਣਾ ਉਹਨੇ, ਤੇਰੀ ਭਾਬੀ ਨੇ। ਓਏ ਤੇਰੀ ਭਾਬੀ ਨੇ ਵਿਆਹ ਜਾਣਾ, ਉਹ ਕਹਿੰਦੇ ਬੋਲ।
ਕੀ ਭਾਬੀ ਨੇ ਵਿਆਹ ਜਾਣਾ, ਭਾਬੀ ਨੇ ਵਿਆਹ ਜਾਣਾ, ਤੁਸੀਂ ਵਗ ਜਾਓ, ਵਿਆਹ ਜਾਣ ਚਾਹੇ 10 ਦਿਨ ਪਏ ਨੇ ਯਾਰ।
10 ਦਿਨ ਕੇ ਪਏ ਯਾਰ, ਹੁਣ ਜੇ ਤਿਆਰ ਹੋ ਕੇ ਯਾਰ, ਉਹਨੇ ਹੋਣਾ ਤਿਆਰ ਉਹਨੇ।
ਉਹ ਬਾਬੂ ਤੇਰੇ ਉਹੀ ਗੱਲ ਕਰਤੀ ਯਾਰ, ਪਾਣੀ ਦੱਸ ਹੁਣ ਕਿੱਥੋਂ ਦੀ ਲੰਘੂਗਾ? ਹਾਂ, ਇਹਦੇ ਅੱਖਾਂ ਲੱਗੀਆਂ ਨੇ।
ਆਪੇ ਟੱਪ ਜੂ ਪਾਣੀ।
ਅੱਖਾਂ ਲੱਗੀਆਂ ਨੇ ਇਹਦੇ ਹੀ ਪਾਣੀ ਦੇ ਵਿੱਚ ਵੀ ਐਂ ਟੱਪ ਜੂਗਾ ਯਾਰ।
ਓਏ ਟੱਪ ਜੂ ਆਪੇ, ਘੱਟ ਹੋ ਜੂ ਰੌਣੀ ਯਾਰ, ਘੱਟ ਹੋ ਜੂ।
ਐਂ ਕਿਵੇਂ ਟੱਪ ਜੂਗਾ ਯਾਰ? ਖਾਲ ਨਹੀਂ ਘੜਨਾ ਦਾ ਕੀ, ਰੋਲਣਾ ਦਾ ਕੀ, ਜਿੱਦਾਂ ਖਾਲ ਘੜਿਆ ਵੀ ਐ ਨਹੀਂ ਯਾਰ।
ਲਾਉਣਾ ਲਾਉਣਾ ਲਾ ਯਾਰ ਪਾਣੀ, ਮੈਂ ਤਾਂ ਚੱਲਿਆ ਯਾਰ, ਚੱਲੇ ਲਾਉਣਾ ਲਾ।
ਕੀ ਲਾ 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 ਯਾਰ, ਕੱਲਾ ਜਾਣਾ। ਆਕੜੇ ਨਹੀਂ ਲੋਟ ਆਉਂਦੀਆਂ ਇਹਦੀਆਂ, ਪਾਣੀ ਦੱਸ ਕਿਵੇਂ ਲੱਗੂਗਾ ਇਹ ਪਾਣੀ।
ਉਹ ਹੋਰ ਵੀ ਮਨਜੀਤ
ਠੀਕ ਆ ਬਾਈ, ਕੀ ਹਾਲ ਆ?
ਕਿਵੇਂ ਬਾਹਲਾ ਬਿਪਤਾ ਚ ਪਿਆ ਬੈਠਾ,
ਹੋਰ ਯਾਰ ਬਸ ਊਈਂ ਖੈਰ ਹੀ ਆ ਬਸ।
ਕੀ ਹੋ ਗਿਆ? ਖੈਰ ਹੈ ਯਾਰ? ਮੈਂ ਤਾਂ ਤੇਰੇ ਕੋਲੇ ਆਇਆ ਸੀ ਭਰਾਵਾ ਲਾਂਬਾ ਲੈ।
ਦੱਸੋ
ਪਰਸੋਂ ਬਾਰੀ ਸੀ ਤੁਹਾਡੀ ਕਰਿਆ ਕਿ ਯਾਰ ਮੇਰੇ ਤਾਂ ਪਹਿਲਾਂ ਕਣਕ ਪੀਲੀ ਹੋ ਰਹੀ, ਪਹਿਲਾਂ ਪਾਣੀ ਪਰ ਸਾਰਾ ਮੇਰੀ ਹੀ ਪਈ ਗਿਆ ਪਾਣੀ। ਪਾਣੀ ਕਿਵੇਂ ਲਾਇਆ ਤੁਸੀਂ?
ਯਾਰ, ਮੈਂ ਤੈਨੂੰ ਅਸਲ ਕਹਾਣੀ ਦੱਸਾਂ, ਮੈਨੂੰ ਤਾਂ ਆ ਗਿਆ ਪ੍ਰਧਾਨ ਦਾ ਫੋਨ, ਮੈਂ ਤਾਂ ਵਗ ਗਿਆ ਧਰਨੇ ਤੇ।
ਹਾਂ ਹਾਂ, ਅੱਛਾ, ਹਾਂ,
ਹਾਂ, ਤੇ ਮਗਰੋਂ ਇਹ ਸਾਡੇ ਵਾਲੇ ਨੂੰ ਸਮਾ ਕੇ ਗਿਆ ਸੀ, ਮੈਂ ਕਿਹਾ ਤੂੰ ਮਾੜਾ ਮੋਟਾ ਖਾਲ ਖੱਬਾ ਜਾਂ ਘੜ ਲਈ, ਨਾਲੇ ਰੋਲ ਲਈ, ਮੋਟਾ ਮੋਟਾ ਹੀ ਰੋਲ ਲਈ ਚਾਹੇ ਯਾਰ।
ਅੱਛਾ ਅੱਛਾ, ਹਾਂ ਹਾਂ ਹਾਂ,
ਇਹ ਤਾਂ ਭਰਾਵਾ ਡੱਕਾ ਨਹੀਂ ਕਰਿਆ, ਲੈ ਕੇ ਆਪਦੇ ਘਰ ਵਾਲੀ ਨੂੰ ਲੈ ਕੇ ਝਨੀਰ ਝਨੂਰ ਵਗ ਗਿਆ, ਕੋਈ ਮਾੜਾ ਮੋਟਾ ਵਿਆਹ ਵੂ ਜਾਣਾ ਸੀਗਾ ਇਹਨਾਂ ਨੇ।
ਅੱਛਾ ਯਾਰ, ਅੱਛਾ ਅੱਛਾ
ਤੇ ਕਿਹੜਾ ਮੈਨੂੰ ਤਾਂ ਮੌਕੇ ਤੇ ਪਤਾ ਲੱਗਿਆ ਕਿ ਵੀ ਇਹ ਤਾਂ ਖਾਲ ਹੀ ਨਹੀਂ ਖੜਿਆ ਯਾਰ, ਜਦੋਂ ਖਾਲ ਹੀ ਨਹੀਂ ਸਮਾਰਿਆ, ਸਾਰਾ ਪਿੱਛੇ ਟੁੱਟੀ ਗਿਆ ਜਾਂ ਨਾਲ।
ਅੱਛਾ, ਤਾਂਹੀਓ ਟੁੱਟੀ ਗਿਆ ਨਾ ਪਾਣੀ। ਹੋਰ ਯਾਰ ਮੇਰਾ ਵੀ ਉਧਰੋਂ ਪਾਣੀ ਦਾ ਹੁਣ ਪਾਣੀ ਕੱਢਣਾ ਪਊ ਮੈਨੂੰ ਤਾਂ ਕਣਕ ਚੋਂ ਯਾਰ।
ਹੋਰ ਅੱਗੇ 3.75 ਕਿੱਲੇ ਬਾਂਦੇ ਆ, ਅੱਗੇ ਦੋ ਵਾਰੀਆਂ ਸਾਰਾ ਰਮ ਜਾਂਦਾ ਸੀ, ਹੁਣ ਜਮਾ ਇੱਕ ਕਿਆਰਾ ਵੀ ਮੈਨੂੰ ਲੱਗਦਾ ਧੁਰ ਕੋਈ ਲੱਗਿਆ ਨਹੀਂ ਹੋਣਾ। ਮੈਂ ਤਾਂ ਗਿਆ ਹੀ ਨਹੀਂ, ਮੈਂ ਤਾਂ ਗੇੜਾ ਹੀ ਨਹੀਂ ਮਾਰਿਆ ਯਾਰ। ਕੀ ਫਿਰ ਯਾਰ ਚਿੱਤ ਜਾ ਔਖਾ ਹੋ ਗਿਆ ਮੇਰਾ ਤਾਂ ਭਰਾਵਾ।
ਹੋਰ ਇਹ ਤਾਂ ਹੈ। ਜਿਹੜਾ ਹੋਰ ਲਾਓ ਚ 3.75 ਕਿੱਲੇ ਵਾਲਾ ਪਟਾ ਉਹ ਚਲਾਉਂਦੇ ਸੀਗੇ।
ਹੋਰ ਯਾਰ ਤੇ ਲਾਂਬਾ ਭਰਾਵਾ ਸਿਰ ਮੱਥੇ ਕਬੂਲ ਆ, ਜਮਾਂ ਬੇਬਸ ਵਾਲੀ ਗੱਲ ਹੋ ਗਈ ਯਾਰ।
ਅੱਛਾ ਅੱਛਾ, ਉਹ ਫੇਰ ਤਾਂ ਯਾਰ ਲਾਂਭਾ ਵੀ ਤੁਹਾਡੀ ਕਲੇਸ਼ ਹੀ ਪੈ ਗਿਆ ਹਨਾ, ਸਹੀ ਗੱਲ ਯਾਰ।
ਹੋਰ
ਕੰਮ ਕਰਦਾ ਘੱਟ ਆ ਉਹ।
ਡੱਕਾ ਹੀ ਨਹੀਂ ਕਰਦਾ ਯਾਰ, ਡੱਕਾ ਹੀ ਨਹੀਂ ਕਰਕੇ ਰਾਜੀ ਹੈਗਾ।
ਹੋਰ ਸਾਰਾ ਤੇਰੇ ਸਿਰ ਤੇ ਹੀ ਛੱਡ ਰੱਖਿਆ ਨਾ।
ਹੋਰ ਮੈਂ ਦੱਸ ਹੁਣ ਕਿੰਨਾ ਕਰਾਂ ਯਾਰ, ਮੈਥੋਂ 10 ਸਾਲ ਛੋਟਾ,
ਮੈਂ ਤਾਂ ਕਹਿਣਾ ਯਾਰ ਚੁੱਪ ਕਰਕੇ ਕਿਉਂ ਤੂੰ ਤੂੰ ਮੈਂ ਮੈਂ ਕਰਾਈ ਹੈ ਯਾਰ, ਤੂੰ ਅੱਡ ਹੋ ਚੁੱਪ ਕਰਕੇ ਉਹਨਾਂ ਨਾਲ।
ਹਾਂ ਮੈਥੋਂ 10 ਸਾਲ ਛੋਟਾ ਹੋਊਗਾ ਇਹ, ਮੈਥੋਂ 2 ਘੰਟੇ ਮਗਰੋਂ ਉੱਠਦਾ ਯਾਰ, ਕੀ ਫਾਇਦਾ।
ਉੱਠਦਾ ਤਾਂ ਮੈਂ ਤਾਂ ਦੇਖਿਆ ਨਹੀਂ ਖੇਤ ਖੂਤ ਆਉਂਦਾ ਐਡਾ ਕੰਮ ਕਰਦਾ, ਤੂੰ ਹੀ ਖਪੀ ਜਾਂਦਾ ਹਨਾ।
ਹਾਂ, ਕਿਹੜਾ ਕੰਮ ਕਰ, ਉਹੀ ਤਾਂ ਗੱਲ ਆ ਯਾਰ। 10 ਵਜੇ।
ਤੂੰ ਜਦੋਂ ਇੰਨਾ ਹੀ ਖਪਣਾ ਯਾਰ, ਤੂੰ ਮੈਂ ਕਹਿਣਾ ਅੱਡ ਹੋ, ਵਧੀਆ ਰਹੇਗਾ, ਆਪਦੇ ਵਾਸਤੇ ਤਾਂ ਖਪੇਗਾ।
ਗੱਲ ਤਾਂ ਠੀਕ ਆ ਯਾਰ, ਫਿਰ ਇੰਨਾ ਮੈਨੂੰ ਹੁਣ
ਹੂੰ ਉਹ ਨਹੀਂ ਨਹੀਂ, ਤੂੰ ਅੱਡ ਹੋ, ਤੂੰ ਮੇਰੀ ਗੱਲ ਸੁਣ, ਤੂੰ ਅੱਡ ਹੋ, ਅੱਡ ਮੇਰੀ ਗੱਲ ਤਾਂ ਸੁਣ, ਰਿਸ਼ਤੇ ਤਾਂ 50 50 60 60 ਸਾਲਾਂ ਦੇ ਨੂੰ ਹੋਈ ਜਾਂਦੇ ਆ।
ਕੌਣ ਕਰੂ ਯਾਰ ਹੁਣ ਇਹ 45 ਸਾਲ ਦੀ ਉਮਰ ਹੋ ਗਈ ਮੇਰੀ ਯਾਰ,
ਵਧੀਆ ਤੂੰ ਹਿੱਕ ਤੇ ਦੀਵਾ ਬਾਲ ਉਹਨਾਂ ਦੇ, ਉਹਨਾਂ ਨੂੰ ਐਂ ਦਿਖਾ ਵੀ ਯਾਰ ਤੁਹਾਡੇ ਬਿਨਾਂ ਕਿੱਡਾ ਸੌਖਾ ਮੈਂ।
ਅੱਕਿਆ ਮੈਂ ਵੀ ਬਾਹਲਾ ਪਿਆ ਯਾਰ ਜਮਾ।
ਅੱਕਿਆ ਤਾਂ ਪਿਆ, ਮੈਂ ਤੈਨੂੰ ਦੱਸਦਾ ਜਾਂਦਾ ਵੀ ਤੂੰ ਇਹੀ ਕੰਮ ਕਰ।
ਹੋਰ
ਬੰਦਾ ਮੈਂ ਦੱਸ ਦਿੰਦਾ ਤੈਨੂੰ, ਬੰਦਾ ਹਰਵਿੰਦਰ ਆ, ਉਹਨੇ ਕਈ ਕਰਾਏ ਆ, ਉਹਦੀ ਮੈਨੂੰ ਲੱਗਦਾ ਗਾਹਾਂ ਦੀ ਗਾਹਾਂ ਜਾਣ ਪਛਾਣ ਵੀ ਬਹੁਤ ਆ, ਕੰਮ ਤੇਰਾ ਕਰਾ ਸਕਦਾ ਉਹ ਲਾਜ਼ਮੀ, ਮੈਨੂੰ ਪਤਾ।
ਹਾਂ ਦੱਸ ਫਿਰ। ਅੱਛਾ ਕਰਦਾ ਫਿਰ ਮੈਂ ਉਸੇ ਨਾਲ ਹੀ ਗੱਲ ਕਰਦਾ ਜਾ ਕੇ ਯਾਰ।
ਹਾਂ ਰੁਪਈਆ ਤਾਂ ਲੈਂਦੇ ਆ ਭਰਾਵਾ, ਤੈਨੂੰ ਪਤਾ ਹੁਣ ਦੇਖ 60 70 ਹਜ਼ਾਰ ਨਹੀਂ ਪਤਾ ਕੋਈ ਲੱਖ ਮੰਗੀ ਜਾਵੇ।
ਹਾਂ ਹੂੰ ਹੂੰ
ਦੇਖੋ ਤਾਂ ਜਿਹੜੀ ਤੁਹਾਡੀ ਗੱਲ ਰਲ ਗਈ।
ਆਹੋ
ਹਾਂ ਤੇ ਕਰ, ਮੈਂ ਤਾਂ ਕਹਿਣਾ ਵਧੀਆ ਰਹੇਗਾ, ਅੱਡ ਹੋ ਜਾ ਤੂੰ।
ਹੋਰ ਫਿਰ ਕਰਨਾ ਹੀ ਪਊ ਯਾਰ, ਫਿਰ ਹੋਰ ਕੀ ਆ।
ਹੋਰ ਹੋਰ ਹਾਂ ਹਾਂ, ਚੱਲ ਭਰਾਵਾ ਮੈਂ ਤਾਂ ਲਾਂਭਾ ਲੈ ਕੇ ਆਇਆ ਸੀ, ਹੁਣ ਯਾਰ ਤੇਰਾ ਉਹ ਕੀ ਕਰੀਏ ਹਨਾ, ਲਾਂਭਾ ਵੀ ਕੀ।
ਚੱਲ ਯਾਰ ਹੋਰ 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 ਚੱਲ ਠੀਕ ਆ ਬਾਈ, ਚੱਲ ਚੰਗਾ।
ਚੱਲ ਠੀਕ ਆ ਬਾਈ, ਚੰਗਾ ਫਿਰ।
ਜੀਵਨ ਯਾਰ ਰਾਏ ਤਾਂ ਵਧੀਆ ਦੇ ਕੇ ਗਿਆ ਵੀ ਕਿਸੇ ਨੂੰ ਕੀ ਪਤਾ ਯਾਰ ਵੀ ਮੈਂ ਕਿੱਡਾ ਕੁ ਦੁਖੀ ਆ ਯਾਰ। ਇਹ ਹੂਲਾ ਤਾਂ ਮੈਂ ਥੱਪਣ ਨੂੰ ਫਿਰਦਾ ਹੀ ਸੀਗਾ, ਫਿਰ ਥੱਪਣਾ ਹੀ ਪਊ ਯਾਰ। ਨਾਲੇ ਤਾਂ ਮੈਨੂੰ ਪਹਾੜ ਜਿੱਡਾ ਲਾਂਭਾ ਦਵਾਤਾ ਸ਼ਰੀਕ ਦਾ, ਨਾਲੇ ਨੁਕਸਾਨ ਹੋ ਗਿਆ ਪਾਣੀ ਦਾ ਯਾਰ। ਕਿਉਂ ਨਾ ਹੋ ਜੇ ਨਾ ਆਪਾਂ ਮਾੜੀ ਜਿਹੀ ਹਰਵਿੰਦਰ ਨਾਲ ਗੱਲ ਕਰਕੇ ਕਰ ਲਈਏ ਜਾਂ ਸੇੜ ਲਈਏ ਕੋਈ ਵਿਆਹ ਸ਼ਾਦੀ ਦੀ ਯਾਰ।
ਹਾਂ ਮਿੱਤਰਾ, ਹਰਵਿੰਦਰ ਨੂੰ ਫੋਨ ਕਰ ਤੇ ਕਰੀਏ ਉਹਦੇ ਨਾਲ ਕੋਈ ਗੱਲ ਯਾਰ। ਲਾਜੇ ਹਰਵਿੰਦਰ ਨੂੰ ਫੋਨ ਤਾਂ ਲਾ ਲਈਏ, ਫੋਨ ਕਰਨ ਦਾ ਤਾਂ ਕੋਈ ਹਰਜ ਨਹੀਂ। ਹੈਲੋ, ਹਾਂ ਬਾਈ ਹਰਵਿੰਦਰ।
ਹੈਲੋ। ਹਾਂ ਬਾਈ।
ਉਹ ਕਿਵੇਂ ਆ ਬਾਈ, ਕੀ ਹਾਲ ਆ?
ਵਧੀਆ ਭਰਾ, ਵਧੀਆ।
ਕਿਵੇਂ ਆ, ਕੀ ਕਰਦਾ, ਕਿੱਥੇ ਆ?
ਕੁਛ ਨਹੀਂ ਬਾਈ ਯਾਰ, ਖੇਤ ਗੇੜਾ ਮਾਰਨ ਜਾਂਦਾ ਸੀਗਾ।
ਆ ਖੇਤ ਜਾਂਦਾ ਸੀ ਤਾਂ ਮਾੜਾ ਬਾਈ ਬਣ ਕੇ ਮੈਨੂੰ ਮਿਲ ਕੇ ਜਾਈਂ ਚੰਗਾ ਯਾਰ।
ਉਹ ਕਿਵੇਂ, ਐਡੀ ਕੀ ਮਜਬੂਰੀ ਪੈ ਗਈ?
ਉਹ ਕੰਮ ਆ ਤੇਰੇ ਤੱਕ ਇੱਕ, ਮੈਨੂੰ ਤੂੰ ਇੱਥੇ ਆ, ਮੈਂ ਨਿਆਈ ਚ ਹਰਾ ਵੱਢੀ ਜਾਨਾ ਤੇ ਤੂੰ ਆ ਕੇ ਜਾ ਮੇਰੇ ਕੋਲੇ ਯਾਰ।
ਚੱਲ ਮੈਂ ਕੋਲ ਦੀ ਟੱਪਦਾ, ਇੱਧਰ ਆ ਗਿਆ ਫਿਰ ਯਾਰ।
ਆ ਜਾ, ਆ ਜਾ, ਆ ਜਾ। ਹਾਂ, ਕਿਵੇਂ ਆ ਬਾਈ?
ਉਹ ਕੀ ਹਾਲ ਹੈ?
ਠੀਕ ਆ, ਕੀ ਹਾਲ ਆ?
ਕੋਈ ਲਾ ਲਿਆ ਕਰ ਸਬਜੀ ਭਾਜੀ।
ਬਸ ਕਿਹੜੀਆਂ ਸਬਜ਼ੀਆਂ ਯਾਰ।
ਉਹਦਾ ਲੱਗ ਗਿਆ ਗਾਜਰੀ ਖਾਨਾ ਦੀ ਨੇ।
ਹੋਰ?
ਹੂੰ।
ਹਾਂ, ਹੋਰ ਫਿਰ ਕਿਵੇਂ ਆ?
ਵਧੀਆ ਵੀਰੇ, ਵਧੀਆ। ਕਿਵੇਂ ਯਾਦ ਕਰਿਆ?
ਠੀਕ ਆ। ਯਾਦ ਤਾਂ ਯਾਰ ਮੈਂ ਤੈਨੂੰ ਕਰਿਆ ਸੀ, ਤੂੰ ਯਾਰ ਰਿਸ਼ਤੇ ਰੱਪੇ ਜੇ ਕਰਾਉਂਦਾ ਰਹਿਣਾਗਾ।
ਹਾਂ ਬਾਈ, ਉਹ ਤਾਂ ਕੰਮ ਚੱਲਦਾ ਯਾਰ।
ਰਿਸ਼ਤਾ ਰੁਸ਼ਤੀ ਕਰਾ ਦੇ ਯਾਰ ਕਿਸੇ ਪਾਸਿਓਂ।
ਤੈਨੂੰ?
ਹਾਂ, ਮੈਨੂੰ ਯਾਰ।
ਅੱਛਾ।
ਹਾਂ, ਦੇਖ ਜਿਹੜਾ ਮਾਨ ਤਾਨ ਤੂੰ ਕਹੇਗਾ ਮੈਂ ਤੇਰਾ ਕਰ ਦੂੰਗਾ। ਦੇਖ।
ਉਹ ਤਾਂ ਖੈਰ ਚੱਲਦਾ ਯਾਰ।
ਹਾਂ, ਜਿਹੜਾ ਕੋਈ ਚੱਲਦਾ ਦੇਖ, ਮੈਂ ਤੈਨੂੰ 2 ਰੁਪਏ ਵੱਧ ਹੀ ਦੇਊਂਗਾ ਯਾਰ, ਘੱਟ ਨਹੀਂ ਦਿੰਦਾ ਦੇਖ ਜੇ, ਠੀਕ ਆ ਕਿ ਨਹੀਂ ਵੀ?
ਨਹੀਂ, ਅੱਜ ਕੱਲ ਸਾਰੇ ਯਾਰ ਤੂੰ ਲੱਖ ਸਵਾ ਲੱਖ ਕੋਈ ਡੂਢ ਮੰਗਦਾ ਹੈ, ਤੂੰ ਲੱਖ ਕੁ ਰੁਪਈਆ ਕਰ ਲਾ।
ਹਾਂ ਹਾਂ। ਹਾਂ।
ਚੱਲ ਮੈਂ ਕਰ ਦਿੰਦਾ ਇਹਦਾ ਯਾਰ।
ਚੱਲ ਕਰਾ, ਮੇਰਾ ਹੱਲ ਕਰਾ ਯਾਰ। ਹੋਰ ਯਾਰ ਇਹ ਤਾਂ ਜਮੀ ਯਾਰ, ਨਾਲ ਤਾਂ ਸਾਰਾ ਦਿਨ ਮੈਂ ਘੱਟਾ ਢੋਣਾ ਤੇ ਸਾਰਾ ਮੈਂ ਹਾਂ।
ਕਿਵੇਂ ਹੁਣ ਰੋਟੀ ਜਮੀ ਮਿਲਣੋਂ ਹਟ ਗਈ? ਹੋਰ ਕੰਮ ਤਾਂ ਤੂੰ ਬੜਾ ਕਰਦਾ ਯਾਰ। ਪਹਿਲਾਂ ਤਾਂ ਯਾਰ ਵਧੀਆ ਕੰਮ ਕਰਦਾ ਸੀ ਤੁਹਾਡੇ ਵਾਲਾ।
ਕਿਹੜਾ ਕੰਮ ਕਰਦਾ ਯਾਰ, ਜਮਾ ਡੱਕਾ ਹੀ ਨਹੀਂ ਕਰਦਾ, ਜਮਾ ਸਾਰੇ ਹੀ ਮੇਰੇ ਤੇ ਛੱਡ ਦਿੰਦਾ ਯਾਰ।
ਅੱਛਾ ਯਾਰ।
ਪਰਸੋਂ ਪਾਣੀ ਦੀ ਵਾਰੀ ਸੀਗੀ ਸਾਡੀ। ਮੈਂ ਆ ਗਿਆ ਖਾਲ ਕੱਢਦਾ। ਕਿਹੜਾ ਖਾਲ ਕੱਢਣਾ ਸੀਗਾ, ਜਮਾ ਲੈ ਕੇ ਆਪਦੇ ਘਰ ਵਾਲੀ ਨੂੰ ਝਨੀਰ ਵੱਜਿਆ ਤੇ ਸਾਰਾ ਪਾਣੀ ਉਹ ਗਵਾਂਢੀਆਂ ਦੇ ਟੁੱਟੀ ਗਿਆ।
ਉਹ ਸੱਚ, ਹਾਂ, ਮੈਂ ਵੀ ਪਿੰਡ 'ਚ ਸੁਣਿਆ ਸੀ ਯਾਰ ਉਹਨਾਂ ਦੇ ਹਨਾ, ਪਾਣੀ ਉਹਨਾਂ ਦਾ ਖਾਸਾ ਕੰਮ ਪਾਣੀ ਖੜਿਆ ਬਾਹਰ।
ਹੋਰ। ਹੋਰ ਉਹ ਤਾਂ ਬੰਦੇ ਚੰਗੇ ਸੀ ਜਿਹੜੇ ਚੁੱਪ ਕਰ ਗਏ ਯਾਰ।
ਨਰਮ ਹੈ ਬੰਦੇ ਯਾਰ।
ਹੋਰ ਚੰਗੇ ਸੀ ਬੰਦੇ ਜਿਹੜੇ ਚੁੱਪ ਕਰ ਗਏ, ਨਹੀਂ ਹੋਰ ਹੁੰਦਾ ਕੋਈ ਥਾਣੇ ਜਾ ਖੜਦਾ ਯਾਰ।
ਹੋਰ।
ਹੋਰ ਤਾਂ ਕਰਕੇ ਭਰਾਵਾ ਵੀ ਰਾੜ ਨਾਲੋਂ ਬਾਹਰ ਚੰਗੀ, ਕਦੇ ਲੜ ਕੇ ਮਰ ਜਾਂਗੇ।
ਚੱਲ। ਹੈਗੇ ਇੱਕ ਦੋ ਤਾਂ ਮੇਰੇ ਕੋਲੇ।
ਫਿਰ ਕਰਾ ਵੀਰ ਬਣ ਕੇ ਯਾਰ ਇਹਨਾਂ ਕਰਾ।
ਫਿਰ ਮੈਂ ਤੇਰੇ ਕੋਲ ਗੱਲ ਕਰਦਾ ਆ ਕੇ, ਉਹਨੂੰ ਕਰਨ ਦੀ ਗੱਲ ਉਧਰ, ਠੀਕ ਹੈ ਬਾਈ?
ਠੀਕ ਆ, ਠੀਕ ਆ ਬਾਈ।
ਫਿਰ ਬਾਈ ਬਣ ਕੇ ਗੱਲ ਕੇਰਾਂ ਕਰਨਾ ਕਿਸੇ ਕੋਲੇ ਤੇ ਕੰਮ ਆਪਾਂ ਚੜਾ ਦਿੰਦੇ ਆ ਪੂਰਾ।
ਠੀਕ ਆ ਬਾਈ।
ਕਿਉਂ ਸਾਨੂੰ ਪਤਾ ਹੁੰਦਾ ਡਾਹਣੀਆਂ ਤੋਂ ਡਾਹਣੇ ਬਣਾਉਣੇ ਪੈਂਦੇ ਆ।
ਹਾਂ ਹਾਂ ਹਾਂ। ਹਾਂ।
ਹੋਰ ਮੈਂ ਪੱਕੀ ਸਮਝ ਫਿਰ।
ਨਾਲੇ ਬਸ ਠੀਕ ਆ ਬਾਈ।
ਹਾਂ, ਮਾੜਾ ਮੋਟਾ ਸੋਤੇ ਪਾਣੀ ਮਾਰ ਲਈ।
ਉਹ ਕੋਈ ਗੱਲ ਨਹੀਂ, ਕੋਈ ਨਹੀਂ।
ਵਧੀਆ ਦਿਖਾਈ ਕਰਦੇ ਆ ਫਿਰ ਆਪਾਂ ਬਸ।
ਕੋਈ ਨਹੀਂ।
ਚੰਗਾ ਫਿਰ ਮੈਂ ਵੀ ਯਾਰ ਖੇਤ ਮਾਰ ਕੇ ਜਿਹੜਾ ਮੈਂ ਵੀ ਇੱਕ ਕੰਮ ਜਿਹਾ ਹੋਰ ਕਰਾਉਣਾ ਉਹਨਾਂ ਦਾ, ਉਧਰ ਵੀ ਜਾਣਾ ਮੈਂ ਥੋੜਾ ਜਿਹਾ।
ਚੱਲ ਕੋਈ ਨਹੀਂ, ਨਾ ਕੋਈ ਨਹੀਂ ਯਾਰ, ਮੈਂ ਵੀ ਹਰਾ ਵੱਢਣ ਲੱਗਦਾ, ਚੱਲ ਫਿਰ।
ਚੱਲ ਕੋਈ ਗੱਲ ਨਹੀਂ, ਬਸ ਆਹ ਤਾਂ ਵਧੀਆ ਕਰਿਆ ਯਾਰ।
ਚੱਲ ਠੀਕ ਆ। ਨਾ ਕੋਈ ਨਹੀਂ, ਕੋਈ ਨਹੀਂ।
ਚੰਗਾ ਭਰਾ।
ਚੰਗਾ ਬਾਈ ਯਾਰ।
ਜਿਉਂਦਾ ਰਹਿ।
ਹੋਰ ਕਰਾਈ ਇੰਨਾ ਕੰਮ।
ਕੋਈ ਨਹੀਂ, ਬਸ ਹੋ ਗਿਆ ਕੰਮ ਤਾਂ।
ਹਾਂ, ਮੈਨੂੰ ਪਤਾ ਹੈ ਕਿਹਨੂੰ ਡਿੱਕੀ ਜਾਂਦੇ ਤੂੰ।
ਕੀ ਪਤਾ ਤੈਨੂੰ?
ਪਿੰਡ 'ਚ ਸੁਣਿਆ ਕਹਿੰਦੇ ਵਿਆਹ ਕਰਵਾਉਣ ਨੂੰ ਫਿਰਦਾ ਤੂੰ।
ਹਾਂ, ਕਰਾਉਣ ਨੂੰ ਪਤਾ।
ਤੈਨੂੰ ਕਿਵੇਂ ਕੋਈ ਕੁੜੀ ਦੇ ਦੂਆ?
ਕਿਉਂ?
50 ਦਾ ਤਾਂ ਹੋਇਆ ਪਿਆ ਮੈਂ, ਸਿਰਾਂ ਤਾਂ ਤੇਰੀਆਂ ਲੱਤਾਂ ਐ।
ਐਂ ਕਿਵੇਂ ਲੱਤਾਂ ਨੇ ਯਾਰ?
ਓਏ ਤੂੰ ਜਿਹੜੀ ਰੋਟੀ ਖਾਣੀ ਐ ਮੇਰੇ ਚੁੱਲ੍ਹੇ ਖਾ ਲਾ।
ਮੈਂ 4 ਦਿਨ ਹੋ ਗਏ, ਮੈਂ ਝਨੀਰ ਖਾ ਕੇ ਆਉਣਾ, ਝਨੀਰ ਅੱਡੇ ਤੇ।
ਕਿਉਂ ਕੰਜਰ ਘਰੇ ਆਪਣੀ ਵਧੀਆ ਪੱਕਦੀ ਰੋਟੀ, ਤੂੰ ਝਨੀਰ ਕਿਉਂ
ਕੌਣ ਦਾ ਮੈਨੂੰ ਕੋਈ ਪੁੱਛਦਾ ਨਹੀਂ ਕਰਦਾ ਨਹੀਂ ਹੈਗਾ ਯਾਰ।
ਬਾਪ ਤੇਰੇ।
ਸਾਰਾ ਕੰਮ ਮੇਰੇ ਸਿਰ ਤੇ ਆ, ਸਾਰਾ ਕੰਮ ਮੈਂ ਕਰਦਾ।
ਗਵਾਂਢੀਆਂ ਨੇ ਤੇਰੇ ਉਂਗਲ ਲਾਤੀ, ਉਹ ਘਰ ਵੜਦੇ ਆਪਣੇ।
ਹਾਂ, ਮੇਰੇ ਕੋਈ ਕਿਸੇ ਨੇ ਉਂਗਲ ਨਹੀਂ ਲਾਈ ਯਾਰ।
ਤੂੰ ਵਧੀਆ ਰਹਿ, ਤੂੰ ਤੇਰੇ ਰੋਟੀ ਖਾਇਆ ਕਰ ਆਪਣੇ ਘਰੇ।
ਵਧੀਆ ਵਧੀਆ ਤਾਂ ਮੈਂ ਤੂੰ ਬਾਅਦ ਰਹਿਣ ਲੱਗੂਗਾ ਹੁਣ।
ਉਹ ਨਹੀਂ ਤੇ।
ਆਹੋ। ਮੈਂ ਤਾਂ ਕਰਾਉਂਗਾ ਹੁਣ ਮੈਂ ਤੈਨੂੰ। ਹਾਂ।
ਚੰਗਾ ਭਾਈ, ਤੇਰੀ ਮਰਜ਼ੀ ਯਾਰ।
ਚੰਗਾ ਭਾਈ ਕੀ। ਹੈਲੋ।
ਹੈਲੋ।
ਹਾਂ ਬਾਈ।
ਹਾਂ ਬਾਈ ਜੀ, ਕੀ ਹਾਲ ਹੈ ਜੀ?
ਠੀਕ ਆ ਬਾਈ, ਕੀ ਹਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ। ਕਿੱਥੇ ਮਿਲੋਗੇ ਜੀ?
ਹਾਂ, ਘਰੀ ਆ ਬਾਈ।
ਉਹ ਮੁੰਡਾ ਮੈਂ ਬੁਲਾਇਆ ਸੀ।
ਅੱਛਾ।
ਉਹ ਘਰੇ ਆ ਰਿਹਾ ਮੇਰੇ ਕੋਲੇ, ਉਹਨੇ ਕਰਨਾ ਆਪਦੀ ਸਾਲੀ ਦਾ ਰਿਸ਼ਤਾ।
ਅੱਛਾ।
ਉਹ ਕਹਿੰਦਾ ਮੈਨੂੰ ਦਿਖਾ ਲਿਆ, ਮੈਂ ਘਰ ਬਾਰ ਤਾਂ ਬਹੁਤ ਵਧੀਆ ਕੋਠੀ ਪਾਈ ਆ ਯਾਰ।
ਠੀਕ ਆ, ਲਿਆ ਫਿਰ।
ਲੈ ਕੇ ਆਵਾਂ?
ਹਾਂ ਹਾਂ, ਲਿਆ ਬਾਈ, ਮੈਂ ਘਰੀ ਆ।
ਕਰਾ ਦਿੰਦੇ ਉਹਦੇ ਬੰਦੇ ਦੇ।
ਆਹੋ ਆਹੋ, ਤੇ ਲਿਆ ਤੂੰ, ਮੈਂ ਤਾਹਾਂ ਵਾਲੀ ਮੰਜ਼ਲ ਤੇ ਪਿਆਂਗਾ, ਪੌੜੀਆਂ ਚੜਾ ਕੇ ਤਾਹਾਂ ਲਿਆ।
ਸਿੱਧੇ ਆ ਜਾ।
ਹਾਂ, ਸਿੱਧੇ ਹੀ ਆ ਜਾ।
ਠੀਕ ਹੈ ਬਾਈ।
ਘਰ ਕੋਲ ਕੋਠੀ ਪਾਈ ਬੈਠਾ ਵਧੀਆ। ਹਾਂ, ਨਾ ਫਸਲ ਵਧੀਆ ਕਰਦੇ ਕਰ ਬੰਦੇ, ਇਹੀ ਗੱਲ ਨਹੀਂ ਕੋਈ। ਹੋਰ ਬਾਈ ਜੀ?
ਹਾਂਜੀ।
ਕੀ ਹਾਲ ਹੈ ਜੀ?
ਕੀ ਹਾਲ ਆ?
ਟਾਈਮ ਹੈ ਸੱਤਾਂ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਜੀ।
ਹਾਂਜੀ, ਠੀਕ ਹੈ ਜੀ, ਵਧੀਆ।
ਹੋਰ ਘਰ ਪਰਿਵਾਰ ਵਧੀਆ ਜੀ ਸਾਰਾ?
ਹਾਂਜੀ, ਠੀਕ ਹੈ ਜੀ, ਵਧੀਆ।
ਚਲੋ ਚੰਗੀ ਗੱਲ ਹੈ ਜੀ।
ਹਾਂਜੀ, ਹੋਰ ਕਣਕਾਂ ਕੁਣਕਾਂ?
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਠੀਕ।
ਹੂੰ।
ਹਾਂਜੀ।
ਕਾਕਾ ਜੀ ਨੂੰ ਬੁਲਾ ਲੈਂਦੇ।
ਕਾਕਾ ਤਾਂ ਆਹੀ।
ਸਹੀ।
ਹਾਂਜੀ, ਮਤਲਬ ਐ ਕੋਈ ਐਡੀ ਉਮਰ ਨਹੀਂ ਹੈਗੀ, ਮਤਲਬ ਹੱਡਾਂ ਪੈਰਾਂ ਨੂੰ ਖੁੱਲ੍ਹਾ ਹੈ ਮਤਲਬ। ਤੇ ਪਹਿਲਾਂ ਮਤਲਬ ਵਿਆਹ ਵੂਹ ਸੋਚਿਆ ਨਹੀਂ, ਬਸ ਕੌਡੀ ਕੁੱਡੀ ਖੇਡਦਾ ਰਿਹਾ ਪਹਿਲਾਂ ਇਹ। ਹਾਂ।
ਛੋਟਾ ਭਾਈ ਵਿਆਹ ਪਹਿਲਾਂ?
ਹਾਂ, ਉਹ ਅੱਡ ਵਿੱਡ ਹੈ ਬਾਈ।
ਬੈਠੋ ਜੀ ਤੁਸੀਂ, ਮੈਂ ਚਾਹ ਪਾਣੀ ਲੈ ਕੇ ਆਉਣਾ ਜੀ।
ਅੱਛਾ। ਨਹੀਂ, ਕੋਈ ਬੜਾ ਵਧੀਆ ਘਰ ਘਰ ਵਧੀਆ ਹੈ, ਜ਼ਮੀਨ ਵਧੀਆ, ਫਿਰ ਕੋਈ ਮਾੜਾ ਨਹੀਂ ਥਾਂ।
ਇਹ ਕਾਕਾ ਦਿਖਾਇਆ?
ਹਾਂ।
ਇਹਦਾ ਫਿਰ ਸਾਨੂੰ ਦਾਜ ਚ ਆਕਸੀਜਨ ਦਾ ਸਿਲੰਡਰ ਨਾਲ ਹੀ ਦੇਣਾ।
ਕਿਉਂ?
ਪਤੰਦਰਾ 50 ਨੂੰ ਦੁੱਪੜਿਆ ਪਿਆ ਇਹ।
ਮੈਂ ਤਾਂ ਇੰਨੇ ਸਾਲ ਕਰਾਤੇ, ਉਹ ਮੈਨੂੰ ਤਾਂ ਕਦੇ ਦਬਾਇਆ ਨਹੀਂ।
ਸਾਲੀ ਉਹ ਤਾਂ ਕੁੜੀ ਨਿਆਣੀ ਵਾਲੀ ਹੈਗੀ, ਉਹਦਾ ਹਲੇ 30 ਸਾਲ ਉਮਰ ਹੈ ਨਹੀਂ ਉਹਦੀ।
ਅੱਛਾ ਜੀ।
ਹਾਂ।
ਫਿਰ ਮੈਂ ਵੀ ਐ ਸੋਚਾਂ 'ਚ ਪੈ ਗਿਆ, ਮੈਂ ਕਿਹਾ ਮੈਂ ਤਾਂ ਇੰਨੇ ਸਾਲ ਕਰਾਤੇ, ਮੈਂ ਤਾਂ ਸਿਲੰਡਰ ਲੁੰਡਰ ਦਿੱਤਾ ਨਹੀਂ ਸੀ ਕਦੇ।
ਫਿਰ ਸਿਲੰਡਰ ਹੀ ਦੇਣਾ ਪਊ ਹੁਣ ਤੇ ਤੇਰੇ ਆ ਵੀ
ਉਹ ਤੈਨੂੰ ਹੀ ਲੱਗਦਾ, ਮਾੜਾ ਜਿਹਾ ਸ਼ੋਸ਼ਾ ਤੇ ਪਾਣੀ ਮਾਰਨ ਦੇ, ਮੁੰਡੇ ਨੂੰ ਪਿਆਰ ਫਿਰ ਹੋਣ ਦੇ ਯਾਰ, ਮੁੰਡੇ ਕੋਟ ਪੈਂਟ ਪਾਉਣ ਦੇ ਜਚੂ ਯਾਰ।
ਨਹੀਂ ਯਾਰ, ਉਹ ਤਾਂ ਕੁੜੀ ਨਰਮੀ ਵਾਲੀ, ਉਹ ਤਾਂ ਪਹਿਲਾਂ ਨਸ਼ੇੜੀ ਟੱਕਰ ਗਈ ਤੇ ਤਾਂ ਕਰਕੇ ਤਲਾਕ ਹੋ ਗਿਆ ਉਹਦਾ।
ਅੱਛਾ।
ਤੇ ਉਹਨੂੰ ਲੋਟ ਨਹੀਂ ਆਉਣਾ, ਫਿਰ ਆਪਾਂ ਤਾਂ ਚੱਲੀਏ।
ਉਹ ਤੂੰ ਮਾੜਾ ਜਿਹਾ ਸੋਚ, ਘਰ ਬਾਰ, ਜ਼ਮੀਨ ਜਾਇਦਾਦ ਯਾਰ।
ਮੈਂ ਕਿਹਾ ਮੈਂ ਹੁਣ ਗਾਹਾਂ ਕਿਸੇ ਨੂੰ ਰਿਸ਼ਤੇਦਾਰ ਨੂੰ ਕੀ ਲਿਆਉਂਗਾ ਇੱਥੇ? ਅਗਲਾ ਕਹੂ ਬੁੜਾ ਮੱਥੇ ਮਾਰਿਆ ਮੇਰੇ।
ਉਹ ਨਹੀਂ, ਬੁੜਾ ਨਹੀਂ।
ਨਹੀਂ ਨਹੀਂ, ਆ ਜਾ।
ਚੱਲ ਦੇਖਦੇ ਆਂ ਆਪਾਂ ਕੋਈ, ਤੂੰ ਸਾਰਾ ਸਿਸਟਮ ਦੇਖ ਮਾੜਾ ਮਾੜਾ।
ਹਾਂ, ਚੱਲੀਏ।
ਹਲੋ ਜੀ, ਚਾਹ ਤਾਂ ਪੀ ਲੈਂਦੇ।
ਚਾਹ ਤਾਂ ਬਸ।
ਕੋਈ ਨਹੀਂ।
ਚਲੋ ਆਜੋ, ਚਾਹ ਤਾਂ ਲੈ ਲਓ, ਚਾਹ ਨਾਲ ਤਾਂ ਕੋਈ ਵੈਰ ਨਹੀਂ। ਆਜੋ ਆਜੋ। ਗੱਲ ਯਾਰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਮੱਖਣ ਸਿੰਘ ਜੀ, ਬੰਦੇ ਬਹੁਤ ਭੋਲੇ ਮਾਨਸ ਬੰਦੇ ਆ।
ਬੈਠੋ ਜੀ।
ਕੋਈ ਨਹੀਂ ਜੀ, ਕੋਈ ਨਹੀਂ, ਪੀ ਲਓ ਚਾਹ, ਪੀ ਲਓ ਤੁਸੀਂ। ਕੋਈ ਨਹੀਂ, ਕੋਈ ਨਹੀਂ, ਪੀ ਲਓ।
ਲੈ ਲਓ ਜੀ।
ਆ ਜਾ ਕਰ ਯਾਰ, ਆਉਂਦਾ ਜਾਂਦਾ ਰਿਹਾ ਕਰ, ਕੁਛ ਨਹੀਂ ਹੁੰਦਾ।
ਠੀਕ ਹੈ, ਠੀਕ ਹੈ।
ਤੇ
ਬੜੇ ਖੁਸ਼ ਆਂ ਜਮਾਂ ਹੁਣ।
ਖੁਸ਼ ਤਾਂ ਬਸ ਤੈਨੂੰ ਪਤਾ ਇਦੋਂ ਬਾਅਦ ਹੁਣ ਖੁਸ਼ੀਆਂ ਹੀ ਆਉਣਗੀਆਂ।
ਅੱਛਾ।
ਖੁਸ਼ੀਆਂ ਹੀ ਉੱਡਣਗੀਆਂ ਜਮਾਂ, ਝੂਮਰ ਹੀ ਪੈਣਗੇ ਜਮਾਂ।
ਮੈਨੂੰ ਪਤਾ ਹੈ, ਅੱਜ ਕੌਣ ਆਇਆ ਸੀ?
ਕੌਣ ਆਇਆ ਸੀ?
ਰਿਸ਼ਤੇ ਵਾਲੇ ਸੀ ਤੈਨੂੰ।
ਹਾਂ।
ਉਹ ਤੈਨੂੰ ਕੌਣ ਡੋਲੇ ਕਰਦਾ ਹੈ?
ਡੋਲੇ? ਡੋਲੇ ਜਮਾਂ ਮੈਂ ਤਾਂ ਬਈ ਛਣ ਛਣ ਹੁੰਦੀ ਦੇਖੀਂ ਤੂੰ।
ਤੈਨੂੰ ਕੌਣ ਕਰਦਾ ਹੈ ਡੋਲੇ? ਛਣ ਛਣ ਹੁੰਦੀ
ਤੂੰ ਛਣ ਛਣ ਹੁੰਦੀ ਦੇਖੀਂ ਤੂੰ ਜਮਾਂ ਵਿਹੜੇ 'ਚ।
ਉਹ ਤੂੰ ਆਪਦੀ ਉਮਰ ਤਾਂ ਦੇਖ ਲੈ।
ਉਮਰ ਮੈਂ ਕੀ ਦੇਖਾਂ, ਉਮਰ ਮੈਂ ਦੇਖੀ ਜਾਂਦਾ ਹੁਣ।
ਜਾਣ ਵਾਲਾ ਪੈਂਦੇ, ਇੱਕ ਦੋ ਕੱਪੜੇ ਪਾੜੇਗਾ ਨਹੀਂ, ਸਾਡੇ ਚੁੱਲ੍ਹੇ ਖਾ ਲਿਆ ਕਰ ਰੋਟੀ ਦੀ।
ਕਿਉਂ ਖਾ ਲਿਆ ਕਰਾਂ? ਮੈਂ ਨਹੀਂ ਖਾਂਦਾ ਜਮਾਂ।
ਹੋਰ?
ਜਮਾਂ ਬਲਵਾਨ ਆ ਜਮਾਂ। ਹਾਂ, ਹਾਂ।
ਬਲਵਾਨ ਹੈ। ਓਏ ਤੂੰ ਮੇਰੇ ਆਖੇ ਲੱਗ, ਆਪਣਾ ਦੋਨਾਂ ਭਾਈਆਂ ਦਾ ਵਧੀਆ ਬਣਿਆ।
ਨਾ, ਮੈਂ ਨਹੀਂ ਜਮਾਂ, ਮੈਂ ਤਾਂ ਜਮਾਂ, ਮੈਂ ਤਾਂ ਮੈਂ ਤਾਂ ਜਮਾਂ ਵਿਆਹ ਕਰਾਉਣਾ ਹੀ ਕਰਾਉਣਾ ਜਮਾਂ।
ਤੂੰ ਜਮਾਂ ਡੋਲਿਆਂ ਤੋਂ ਛੱਡ ਪਰੇ।
ਹੁਣ ਤੈਨੂੰ ਜਮਾਂ ਤਿੰਨ ਖੂੰਜਿਆਂ ਵਾਲੀਆਂ ਪੱਕਦੀਆਂ ਲਿਆਊਂ ਜਮਾਂ ਇਸੇ ਘਰੇ ਜਮਾਂ।
ਕੌਣ ਕੁੜੀ ਦੇਊਗਾ? ਕੋਈ ਨਹੀਂ ਦਿੰਦਾ।
ਬਥੇਰੀ ਜਨਤਾ ਹੈਗੀ ਆ, ਮੇਰੇ ਵਾਸਤੇ ਕੋਈ ਮਰ ਨਹੀਂ ਗਿਆ, ਕਾਲ ਨਹੀਂ ਪੈ ਗਿਆ ਕੋਈ।
ਵਿਚੋਲਾ ਲੈ ਜੂ ਲੁੱਟ ਕੇ ਤੈਨੂੰ। ਵਿਚੋਲਾ ਲੈ ਜੂ ਲੁੱਟ ਕੇ ਤੈਨੂੰ।
ਨਹੀਂ ਲਿਆਂਦਾ ਲੁੱਟ ਕੇ, ਲੈ ਜੂ, ਲੈ ਜਾਂਦੇ ਲੁੱਟ ਕੇ ਯਾਰ। ਬਥੇਰੀ ਆ, 6 ਕਿੱਲੇ ਜ਼ਮੀਨ ਦੇ, ਅੱਗ ਲਾ ਕੇ ਫੂਕ ਦਿਆਂਗੇ ਅੱਧੇ ਪਿੰਡ ਨੂੰ ਜਮਾਂ। ਹਾਂ, ਕਿਵੇਂ ਹਰਵਿੰਦਰ?
ਹਾਂਜੀ, ਕੀ ਹਾਲ ਹੈ ਜੀ?
ਠੀਕ ਆ, ਕੀ ਹਾਲ ਆ?
ਹਾਂ ਬਾਈ।
ਠੀਕ ਆ, ਵਧੀਆ।
ਹੋਰ ਕੁਛ ਕਰਸੀ ਲਿਆਵਾਂ?
ਨਾ ਨਾ, ਬਸ ਬਸ, ਬਹਿ ਜਾ।
ਮੈਂ ਤਾਂ ਬਾਹਰ
ਤੇ ਹੋਰ ਕਿਵੇਂ ਆ, ਠੀਕ ਆ?
ਹਾਂ ਹਾਂ, ਵਧੀਆ ਜੀ।
ਤੇ ਕਿਵੇਂ ਕਹਿ ਗਿਆ ਫਿਰ ਉਹ?
ਉਹ ਯਾਰ, ਮੈਂ ਤੈਨੂੰ ਦੱਸਾਂ ਗੱਲ।
ਅੱਛਾ।
ਉਹ ਮੈਂ ਜਾ ਕੇ ਆਇਆ ਸੀ, ਕੁੜੀ ਆ ਛੋਟੀ ਉਮਰ ਦੀ ਹਲੇ।
ਹਾਂ।
ਫੇਰ ਮੈਂ ਹੋਰ ਵੀ ਬਹੁਤ ਮਾਰੇ ਗਏ ਚੱਕਰ ਯਾਰ, ਹਰਿਆਣੇ 'ਚ ਵੀ ਦੇਖਿਆ ਮੈਂ। ਤੇਰੇ ਨਾਲ ਮੈਂ ਤਾਂ ਮੁੱਲ ਲੈ ਲਿਆ, ਯੂਪੀ ਅਗਲਾ।
ਨਾ, ਮੁੱਲ ਦੀ ਨਹੀਂ ਲਿਆਉਣੀ, ਲਿਆਉਣੀ ਤਾਂ ਜਮਾਂ ਪੰਜਾਬਣ ਆ ਜਮਾਂ, ਪਿਓਰ ਜਮਾਂ। ਤੂੰ ਮੇਰੀ ਗੱਲ ਸੁਣ, ਪੈਸੇ ਪੂਸੇ ਦੀ ਕੋਈ ਚੱਕਰ ਨਾ ਮੰਨੀਂ, ਤੈਨੂੰ ਲੱਖ ਆਖਿਆ, ਤੂੰ ਲੱਖ, 1.25 ਲੱਖ, ਤੂੰ 1.5 ਲੱਖ ਚੱਕ।
ਅੱਛਾ ਯਾਰ।
ਹਾਂ, ਤੂੰ ਰੁਪਈਆਂ ਦੀ ਪਰਵਾਹ ਨਾ ਮੰਨੀਂ।
ਤੇਰੇ ਮੇਰੇ ਹਿਸਾਬ ਨਾਲ
ਕਰਾਉਣਾ ਵਿਆਹ ਹੀ ਆ ਜਮਾਂ, ਸਿਹਰੇ ਬੰਨ੍ਹ ਕੇ।
ਜਿਹੜੇ ਹਿਸਾਬ ਨਾਲ ਨੋਟਾਂ ਦਾ ਭਾਰ ਲੱਗਦਾ ਹੈ, ਫਿਰ ਤਾਂ ਮੈਨੂੰ ਕਰਨਾ ਪਊ ਕੁਛ।
ਹਾਂ, ਕਰ ਯਾਰ ਬਾਈ ਬਣ ਕੇ ਤੂੰ ਯਾਰ।
ਚੱਲ ਤੇਰੇ ਭਾਗ ਹੈ ਫਿਰ।
ਜਮਾਂ।
ਕੋਈ ਨੀ, ਕਰਦੇ ਆ ਫਿਰ।
ਬਸ ਜੱਟ ਦੀ ਹਿੰਡੀ ਹੋ ਗਈ ਜਮਾਂ ਬਸ ਫਿਰ।
ਉਹ ਕੋਈ ਗੱਲ ਨਹੀਂ, ਪਕਾਵਾਂਗੇ ਫਿਰ।
ਪਕਾ ਪਕਾ ਫਿਰ ਬਾਈ ਬਣ ਕੇ।
ਤੈਨੂੰ ਪਤਾ ਹਿੰਡ ਤੇ ਹੀ ਜਾਂਦਾ ਯਾਰ, ਜਿਹੜਾ ਜਾਂਦਾ। ਹੁਣ ਤੂੰ ਆਦਾ ਪੱਕਾ ਰੱਖ, ਕੋਈ ਗੱਲ ਨਹੀਂ।
ਬਸ ਠੀਕ ਆ, ਚੱਲ ਚੰਗਾ।
ਠੀਕ ਆ ਨਾ?
ਬਸ ਠੀਕ ਆ, ਠੀਕ ਆ, ਚੰਗਾ।
ਮੈਂ ਕਰਦਾ ਇੱਕ ਅੱਧੇ ਨੂੰ ਕੋਈ ਨੀ, ਕੋਈ ਨੀ।
ਕਰ, ਕਰ, ਕਰ।
ਠੀਕ।